Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਠਾਕੁਰ ਮਾਲਕ ਪਰਮੇਸ਼ਰ ਦੀਨ ਗਰੀਬਾਂ ਦੇ ਦਰਦ ਦੁੱਖ ਨਿਵਾਰ ਦੂਰ ਕਰਨ ਵਾਲਾ ਹੈ। ਅਵਿਦਿਆ ਦੀਆਂ ਦਰਦ ਪੀੜਾਂ ਮੇਟ ਕੇ ਆਪਣਿਆਂ ਜਨ ਸੇਵਕਾਂ ਦੀ ਆਪ ਹੀ ਲੋਕ ਪਰਲੋਕ ਵਿੱਚ ਇੱਜ਼ਤ ਰੱਖਣ ਵਾਲਾ ਹੈ। ਤਰਨ ਤਾਰਨ ਹਰ ਨਿਧ ਦੂਖ ਨ ਸਕੈ ਬਿਆਪ। ਪਰਮੇਸ਼ਰ ਦਾ ਨਾਮ ਸੰਸਾਰ ਸਮੁੰਦਰ ਤੋਂ ਤਾਰਨ ਵਾਸਤੇ ਤਰਨ ਜਹਾਜ਼ ਰੂਪ ਹੈ ਤੇ ਸਾਰੇ ਸੁੱਖਾਂ ਦਾ ਨਿੱਧ ਖਜ਼ਾਨਾ ਹੈ। ਸੰਸਾਰ ਰੂਪ ਨਿੱਧ ਸਮੁੰਦਰ ਤੋਂ ਤਾਰਨ ਵਾਲੇ ਤਰਨ ਜਹਾਜ਼ ਰੂਪ ਹਰ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਕਦੇ ਵੀ ਕੋਈ ਦੁੱਖ ਨਹੀਂ ਵਿਆਪ ਲੱਗ ਸਕਦਾ। ਸਾਧੂ ਸੰਗ ਭਜੋ ਗੋਪਾਲ। ਸਾਧੂ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲ ਕੇ ਗੋਪਾਲ ਗੋ ਧਰਤੀ ਦੇ ਪਾਲ ਪਾਲਕ ਪਰਮੇਸ਼ਰ ਦਾ ਭਜਨ ਕਰੋ। ਆਨ ਸੰਜਮ ਕਿਛ ਨ ਸੂਝੈ, ਇਹ ਜਤਨ ਕਾਟ ਕਲ ਕਾਲ ਰਹਾਉ। ਆਨ ਹੋਰ ਕੋਈ ਵੀ ਸੰਜਮ ਯਤਨ ਸਾਧਨ ਸਾਨੂੰ ਸੁੱਝਦਾ ਨਹੀਂ, ਭਾਵ ਦਿਸਦਾ ਨਹੀਂ ਹੈ। ਇਹ ਨਾਮ ਰੂਪ ਯਤਨ ਉਪਾਅ ਕਰਕੇ ਕਲ ਕਲਯੁਗ ਦਾ ਦੁਖਦਾਈ ਕਾਲ ਸਮਾਂ ਕੱਟਿਆ ਜਾਂਦਾ ਹੈ। ਇਹ ਨਾਮ ਰੂਪ ਯਤਨ ਕਰਕੇ ਹੀ ਮਨ ਦੀਆਂ ਕਲ ਕਲਪਨਾ ਤੇ ਕਾਲ ਦਾ ਕੱਟਣਾ ਹੁੰਦਾ ਹੈ। ਰਹਾਉ। ਆਦਿ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਇ। ਉਹ ਦਇਆਲ ਦਇਆ ਦਾ ਘਰ waheguru ਆਦਿ ਮੁੱਢ ਤੋਂ ਲੈ ਕੇ ਭਾਵ ਸੰਸਾਰ ਦੀ ਸਿਰਜਣਾ ਤੋਂ ਲੈ ਕੇ ਅੰਤ ਅਖੀਰ ਤੱਕ ਭਾਵ ਸੰਸਾਰ ਦੇ ਨਾਸ਼ਵੰਤ ਹੋਣ ਤੱਕ ਪਰਿਪੂਰਨ ਹੈ। ਉਸ ਤੋਂ ਬਗੈਰ ਹੋਰ ਕੋਈ ਵੀ ਲੋਕ ਪਰਲੋਕ ਵਿੱਚ ਰੱਖਿਆ ਕਰਨ ਨੂੰ ਸਮਰੱਥ ਨਹੀਂ ਹੈ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਇ। ਜਿਸ ਨੇ ਪਰਮੇਸ਼ਰ ਦੇ ਨਾਮ ਦਾ ਜਾਪ ਕਰਕੇ ਜੰਮਣਾ ਮਰਨਾ ਮੇਟ ਲਿਆ, ਉਹ ਸਿਮਰਨੇ ਯੋਗ ਸੁਆਮੀ ਮਾਲਕ ਪਰਮੇਸ਼ਰ ਦਾ ਰੂਪ ਹੀ ਹੋ ਜਾਂਦਾ ਹੈ। ਜਿਸ ਵੀ ਸੰਤ ਭਗਤ ਨੇ ਉਸ ਸੁਆਮੀ ਮਾਲਕ ਪਰਮੇਸ਼ਰ ਦੇ ਨਾਮ ਨੂੰ ਚੇਤੇ ਕੀਤਾ, ਸਿਮਰਿਆ ਹੈ, ਉਸ ਨੇ ਆਪਣਾ ਜੰਮਣਾ ਮਰਨਾ ਨਿਵਰਤ ਕਰ ਲਿਆ। ਇਸ ਲਈ ਹੇ ਭਾਈ, ਉਸ waheguru ਦੇ ਨਾਮ ਨੂੰ ਜਪਣਾ ਕਰੋ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਚਾਰੇ ਵੇਦ, 27 ਸਿਮਰਤੀਆਂ ਤੇ ਛੇ ਸ਼ਾਸਤਰ ਉਸੇ ਪਰਮੇਸ਼ਰ ਦਾ ਗਿਆਨ ਕਥਨ ਕਰਦੇ ਆ ਅਤੇ ਭਗਤ ਜਨ ਵੀ ਇਹ ਵਿਚਾਰ ਨਿਰਣਾ ਕਰਦੇ ਆ। ਭਗਤ ਜਨ ਵੀ ਉਸੇ ਪਰਮੇਸ਼ਰ ਦੇ ਗੁਣਾਂ ਦਾ, ਸਰੂਪ ਦਾ ਵਿਚਾਰ ਕਰਦੇ ਹਨ। ਅਰਥਾਤ ਸਾਰਿਆਂ ਦੀ ਇੱਕੋ ਹੀ ਸਲਾਹ ਹੈ। ਕੀ ਸਲਾਹ ਹੈ? ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਹਾਂ, ਉਹਨਾਂ ਦੀ ਇਹੋ ਸਲਾਹ ਕਿ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕੇ ਮੋਕਸ਼ ਪਦਵੀ ਮੁਕਤੀ ਪਾਈਦੀ ਹੈ ਤੇ ਅਗਿਆਨ ਰੂਪ ਹਨੇਰਾ ਬਿਨਸ ਨਾਸ਼ ਹੋ ਜਾਂਦਾ। ਸੰਸਾਰਕ ਬੰਧਨਾਂ ਤੋਂ ਮੁਕਤੀ ਪਾਉਣ ਦੀ ਜੁਗਤੀ ਸਤ ਸੰਗਤ ਹੈ, ਜਿਸ ਵਿੱਚ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਅਗਿਆਨਤਾ ਦਾ ਹਨੇਰਾ ਨਾਸ਼ ਹੋ ਜਾਂਦਾ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਉਸ waheguru ਦੇ ਚਰਨ ਕਮਲ ਹੀ ਸਾਡੇ ਜਨ ਦਾਸਾਂ ਦਾ ਆਧਾਰ ਆਸਰਾ ਹਨ। ਸਾਡੇ ਲਈ ਤਾਂ ਇਸ ਲੋਕ ਵਿੱਚ ਸ਼ਰਧਾ ਰੂਪੀ ਰਾਸ ਪੂੰਜੀ ਤੇ ਪਰਲੋਕ ਦੀ ਪੂੰਜੀ ਏਕ ਕਹੀਏ ਇੱਕ ਨਾਮ ਹੀ ਹੈ। ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸਰੀਰ ਦਾ ਤਾਣ ਬਲ, ਸੰਸਾਰ ਦੇ ਅੰਦਰ ਮਾਣ ਸਤਿਕਾਰ ਦੇਣ ਵਾਲਾ, ਸਰੀਰ ਦਾ ਵਿਵੇਕ ਰੂਪੀ ਬਲ, ਮਨ ਦਾ ਗਿਆਨ ਰੂਪੀ ਮਾਣ ਤੇ ਸੱਚਾ ਦੀਵਾਨ ਆਸਰਾ ਦੇਣ ਵਾਲਾ waheguru ਹੀ ਹੈ। ਇਸ ਕਰਕੇ ਮੈਨੂੰ ਦਾਸ ਨੂੰ ਉਸ waheguru ਦੀ ਹੀ ਓਟ ਟੇਕ ਹੈ। ਧਨਾਸਰੀ ਮਹੱਲਾ ਪੰਜਵਾ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰੈ ਗੁਰ ਸਮਝਾਇਆ। ਹੇ ਭਾਈ, ਜਿਨ੍ਹਾਂ ਪੁਰਖਾਂ ਨੂੰ ਫਿਰਦਿਆਂ ਫਿਰਦਿਆਂ ਸੰਤ ਜਨ ਭੇਟੇ ਮਿਲੇ ਹਨ, ਉਹਨਾਂ ਨੂੰ ਸਾਧੂਆਂ ਦੀ ਸੰਗਤ ਵਿੱਚ ਮਿਲੇ ਹੋਇਆਂ ਨੂੰ ਪੂਰਿਆਂ ਸਤਿਗੁਰਾਂ ਨੇ ਸਮਝਾ ਦਿੱਤਾ ਹੈ। ਕੀ ਸਮਝਾ ਦਿੱਤਾ ਹੈ? ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਹਾਂ, ਉਹਨਾਂ ਨੂੰ ਸਮਝਾਇਆ, ਹੇ ਭਾਈ, ਆਨ ਹੋਰ ਸਾਰੀਆਂ ਵਿਧੀਆਂ ਕਿਸੇ ਵੀ ਕੰਮ ਨਹੀਂ ਆਉਣ ਵਾਲੀਆਂ। ਇਸ ਕਰਕੇ ਸਾਰਿਆਂ ਨੂੰ ਹਰੇ ਪਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਕਰੋ। ਤਾ ਤੇ ਮੋਹਿ ਧਾਰੀ ਓਟ ਗੋਪਾਲ। ਹੇ ਭਾਈ, ਤਾ ਤੇ ਇਸ ਕਰਕੇ ਅਸੀਂ ਗੋ ਪ੍ਰਿਥਵੀ ਦੇ ਪਾਲ ਪਾਲਕ ਪਰਮੇਸ਼ਰ ਦੀ ਓਟ ਪਨਾਹ ਸ਼ਰਨ ਦਿਲ ਵਿੱਚ ਧਾਰਨ ਕੀਤੀ ਹੋਈ ਹੈ। ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ ਰਹਾਉ। ਜਦੋਂ ਅਸੀਂ ਪੂਰਨ ਸਰਬ ਵਿਆਪਕ ਪਰਮੇਸ਼ਰ ਦੀ ਸਰਨ ਓਟ ਵਿੱਚ ਪਏ, ਤਦੋਂ ਸਾਡੇ ਸਾਰੇ ਅਵਿਦਿਆ ਆਦਿ ਦੇ ਜੰਜਾਲ ਬੰਧਨ ਨਾਸ਼ ਹੋ ਗਏ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰਦੇ ਆ। ਸੁਰਗ ਮਿਰਤ ਭਇਆਲ ਭੂ ਮੰਡਲ, ਸਗਲ ਬਿਆਪੇ ਮਾਏ। ਸੁਰਗ ਸਵਰਗ ਲੋਕ, ਮਿਰਤ ਮਾਤ ਲੋਕ, ਪਇਆਲ ਪਾਤਾਲ ਲੋਕ ਤੇ ਜਿਤਨਾ ਪ੍ਰਿਥਵੀ ਦਾ ਮੰਡਲ ਗੋਲਾਕਾਰ ਘੇਰਾ ਹੈ, ਮਿਰਤ ਮ੍ਰਿਤੂ ਲੋਕ ਭਾਵ ਜਮਪੁਰੀ ਵਿੱਚ ਤੇ ਭੂ ਪ੍ਰਿਥਵੀ ਦੇ ਮੰਡਲ ਸੰਸਾਰ, ਇਹਨਾਂ ਸਾਰਿਆਂ ਥਾਵਾਂ ਵਿੱਚ ਮਾਇਆ ਵਿਆਪ ਰਹੀ ਹੈ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਹੇ ਭਾਈ, ਜੀਵਾਂ ਦੇ ਉਧਾਰਨ ਉਧਾਰ ਕਰਨ ਵਾਲਾ, ਭਾਵ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ, ਸਾਰੀਆਂ ਕੁੱਲ ਵੰਸ਼ਾਂ ਨੂੰ ਤਾਰਨ ਵਾਲਾ, ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੀ ਹੈ। ਇਸ ਕਰਕੇ ਉਸ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਇਆ ਕਰੋ। ਜੀਵਾਂ ਦੇ ਉਧਾਰ ਕਰਨ ਲਈ ਤੇ ਸਾਰੀਆਂ ਕੁਲਾਂ ਦੇ ਤਾਰਨੇ ਵਾਸਤੇ ਮੈਂ ਹਰ ਹਰ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਇਆ ਹੈ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਦੋਂ ਨਿਰੰਜਨ ਮਾਇਆ ਦੀ ਕਾਲਕ ਤੋਂ ਰਹਿਤ ਪਰਮੇਸ਼ਰ ਦੇ ਨਾਮ ਨੂੰ ਕੀਰਤਨ ਰੂਪ ਵਿੱਚ ਗਾਉਣਾ ਕਰੀਏ ਤਾਂ ਸਾਰੇ ਨਿਧੀਆਂ ਦੇ ਨਿਧਾਨਾਂ ਖਜ਼ਾਨੇ ਪਾ ਲਈਦੇ, ਸਾਰਿਆਂ ਖਜ਼ਾਨਿਆਂ ਦੇ ਮਾਲਕ waheguru ਨੂੰ ਪਾ ਲਈਦਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਜਿਹਨੂੰ ਸੁਆਮੀ ਮਾਲਕ ਪਰਮੇਸ਼ਰ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਨਾਮ ਦਾ ਦਾਨ ਬਖਸ਼ ਦਿੰਦਾ, ਪਰ ਕਾਹੂ ਕਿਸੇ ਬਿਰਲੇ ਟਾਵੇਂ ਨੇ ਹੀ ਸਿਮਰਨ ਦੇ ਲਾਭ ਸਰੂਪ ਨੂੰ ਜਾਣਿਆ ਹੈ। ਧਨਾਸਰੀ ਮਹੱਲਾ ਪੰਜਵਾ, ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗਣੀ ਵਿੱਚ ਮਹੱਲਾ ਪੰਜਵਾ, ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਦੂਸਰੇ ਸੁਰਤਾਲ ਵਿੱਚ ਅੱਗੇ ਚੌਪਦੇ ਚਾਰ ਪਦਿਆਂ ਵਾਲੇ ਸ਼ਬਦ ਆਉਣਗੇ। ਇਸ ਸ਼ਬਦ ਵਿੱਚ ਸਤਿਗੁਰੂ ਸੰਸਾਰਕ ਜੀਵ ਦੇ ਭਰਮ ਵਿੱਚ ਭੁੱਲਿਆ ਹੋਇਆਂ ਦੇ ਲੱਖਣ ਕਥਨ ਕਰਦੇ ਆ। ਪਹਿਲਾਂ ਮੰਗਲ ਕਰਦੇ ਇੱਕ ਜੋ ਅਦਵੈਤ ਰੂਪ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਛੋਡ ਜਾਹੇ ਸੇ ਕਰਹਿ ਪਰਾਲ। ਹੇ ਭਾਈ, ਜਿਹੜੇ ਪਦਾਰਥ ਛੱਡ ਕੇ ਚਲੇ ਜਾਣੇ ਆ, ਸੇ ਉਹਨਾਂ ਪਦਾਰਥਾਂ ਵਾਸਤੇ ਜੀਵ ਪਰਾਲ ਪਰਾਲੀ ਧਾਨਾਂ ਦੇ ਫੂਸ ਦੀ ਨਿਆਈ ਫੋਕੇ ਕਰਮ ਕਰ ਰਿਹਾ। ਕਾਮ ਨ ਆਵਹਿ ਸੇ ਜੰਜਾਲ। ਜਿਨ੍ਹਾਂ ਸੰਬੰਧੀਆਂ ਪਦਾਰਥਾਂ ਨੇ ਜੀਵ ਦੇ ਕੰਮ ਹੀ ਨਹੀਂ ਆਉਣਾ, ਉਹ ਉਹਨਾਂ ਦੇ ਜੰਜਾਲਾਂ ਬੰਧਨਾਂ ਵਿੱਚ ਰਾਤ ਦਿਨੇ ਪਿਆ ਆ। ਸੰਗ ਨ ਚਾਲਹਿ ਤਿਨ ਸਿਉ ਹੀਤ, ਜੋ ਬੈਰਾਈ ਸੇਈ ਮੀਤ। ਜਿਨ੍ਹਾਂ ਸੰਬੰਧੀਆਂ ਪਦਾਰਥਾਂ ਕੰਮਾਂ ਨੇ ਜੀਵ ਦੇ ਨਾਲ ਚੱਲ ਕੇ ਪਰਲੋਕ ਨੂੰ ਸਹਾਇਤਾ ਕਰਨ ਲਈ ਨਾਲ ਹੀ ਨਹੀਂ ਜਾਣਾ, ਉਹਨਾਂ ਨਾਲ ਹੀਤ ਪ੍ਰੇਮ ਕਰਦਾ ਹੈ। ਜਿਹੜੇ ਕਾਮ ਕ੍ਰੋਧ ਲੋਭ ਆਦਿ ਵੈਰੀ ਆ, ਉਹਨਾਂ ਨੂੰ ਇਹ ਮਿੱਤਰ ਸਮਝਦਾ। ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਰਹਾਉ। ਹਾਂ, ਐਸੇ ਇਸ ਪ੍ਰਕਾਰ ਸੰਸਾਰਾ ਜਗਤ ਦੇ ਜੀਵ ਭਰਮ ਵਿੱਚ ਭੁੱਲੇ ਹੋਏ ਹਨ ਅਤੇ ਆਪਣੇ ਅਮੋਲਕ ਜਨਮ ਰੂਪੀ ਪਦਾਰਥ ਨੂੰ ਬੇਸਮਝਤਾਈ ਵਿੱਚ ਗਵਾਰਾ ਮੂਰਖ ਜੀਵ ਖੋਏ ਗਵਾ ਰਹੇ ਆ। ਰਹਾਉ। ਅੱਗੇ ਸਤਿਗੁਰੂ ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋਹ ਸਿਉ ਰਚਿਓ ਮੀਠਾ। ਅੰਮ੍ਰਿਤ ਨਾਮ ਦਾ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਮਨ ਵਿਸ਼ਿਆਂ ਦੀ ਕੁਸੰਗਤ ਵੱਲੋਂ ਧੀਰਜਤਾ ਦੇ ਸਹਿਤ ਹੋਣਾ, ਉਪਕਾਰੀ ਸੁਭਾਅ ਆਦਿ ਜੋ ਸੱਚਾ ਧਰਮ ਸੀ, ਉਹ ਇਸ ਜੀਵ ਨੂੰ ਡੀਠਾ ਦੇਖਣਾ ਭਾਉਂਦਾ ਭਾਵ ਚੰਗਾ ਨਹੀਂ ਲੱਗਦਾ ਹੈ। ਅਤੇ ਝੂਠ ਬੋਲਣ ਨੂੰ, ਕਿਸੇ ਨਾਲ ਧੋਖੇਬਾਜ਼ੀ ਛਲ ਫਰੇਬ ਕਰਨ ਨੂੰ ਮਿੱਠਾ ਪਿਆਰਾ ਜਾਣ ਕੇ ਇਹਨਾਂ ਵਿੱਚ ਰਚਿਆ ਹੋਇਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਜੀਵ ਨੂੰ waheguru ਦਾਤੇ ਦੀ ਦਿੱਤੀ ਦਾਤ ਪਿਆਰੀ ਚੰਗੀ ਲੱਗ ਰਹੀ ਆ ਤੇ ਦਾਤਾਂ ਦੇਣ ਵਾਲਾ waheguru ਵਿਸਰਿਆ ਭੁੱਲ ਗਿਆ। ਜੀਵ ਐਸਾ ਵਿਚਾਰਾ ਦੀਨ ਹੋ ਰਿਹਾ ਹੈ ਕਿ ਆਪਣੀ ਮਰਨ ਮੌਤ ਨੂੰ ਜਾਣਦਾ ਹੀ ਨਹੀਂ ਹੈ। ਵਸਤ ਪਰਾਈ ਕਉ ਉਠ ਰੋਵੈ, ਕਰਮ ਧਰਮ ਸਗਲਾ ਈ ਖੋਵੈ। ਜੀਵ ਪਰਾਈ ਵਸਤੂ ਦੌਲਤ ਭਾਵ ਪਰਾਏ ਦਾ ਧਨ ਤੇ ਪਰਾਏ ਸਰੂਪਾਂ ਨੂੰ ਵੇਖ ਕੇ ਨਿਤ ਹੀ ਉੱਠ ਉੱਠ ਕੇ ਰੋਂਦਾ ਹੈ, ਮੈਨੂੰ ਕਿਉਂ ਨਹੀਂ ਇਹ ਚੰਗੇ ਪਦਾਰਥ ਮਿਲੇ। ਇਸ ਤਰ੍ਹਾਂ ਜੀਵ ਨਿਤ ਨਿਮਿਤ ਪ੍ਰਾਸ਼ਚਿਤ ਆਦਿਕ ਕਰਮ ਜਗ ਆਦਿਕ ਧਰਮ ਸਗਲਾ ਈ ਸਾਰਾ ਹੀ ਖੋਐ ਗਵਾ ਲੈਂਦਾ ਹੈ। ਹੁਕਮ ਨ ਬੂਝੈ ਆਵਣ ਜਾਣੇ, ਪਾਪ ਕਰੈ ਤਾ ਪਛੋਤਾਣੇ। ਜੀਵ waheguru ਦੇ ਹੁਕਮ ਨੂੰ ਬੂਝੈ ਸਮਝਦਾ ਨਹੀਂ, ਜਿਸ ਕਰਕੇ waheguru ਦਾ ਆਉਣ ਜਾਣ ਦਾ ਹੁਕਮ ਪਿਆ ਰਹਿੰਦਾ। ਜਨਮ ਧਾਰ ਕੇ ਆਉਂਦਾ ਹੈ, ਪਰਾਲਬਧ ਸਮਾਪਤ ਹੋਈ ਤੋਂ ਪਰਲੋਕ ਨੂੰ ਚਲਿਆ ਜਾਂਦਾ ਹੈ। ਅਨੇਕ ਪ੍ਰਕਾਰ ਦੇ ਜੀਵ ਪਾਪ ਗੁਨਾਹ ਕਰਮ ਕਰਦਾ ਹੈ ਤੇ ਜਦੋਂ ਉਸ ਦਾ ਦੰਡ ਮਿਲਦਾ ਤਦ ਪਛੋਤਾਣੇ ਪਸ਼ਚਾਤਾਪ ਕਰਦਾ ਹੈ। ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਹੇ waheguru, ਜੋ ਤੁਹਾਨੂੰ ਭਾਉਂਦਾ ਹੈ ਉਹ ਹੀ ਸਾਨੂੰ ਜੀਵਾਂ ਨੂੰ ਪ੍ਰਵਾਨ ਕਹੀਏ, ਪ੍ਰਵਾਨ ਨੀਕ ਹੈ। ਹੇ ਪਰਮੇਸ਼ਰ ਜੀ, ਅਸੀਂ ਤੁਹਾਡੇ ਭਾਣੇ ਹੁਕਮ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੇਇ ਸਾਹਿਬੁ ਪ੍ਰਭ ਮੇਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ waheguru ਜੀ, ਮੈਂ ਜਨ ਦਾਸ ਨਾਮ ਰੂਪੀ, ਗੁਣਾ ਰੂਪੀ, ਸਾਧਨਾ ਰੂਪੀ ਧਨ ਤੋਂ ਗਰੀਬ ਨਿਰਧਨ ਤੇਰਾ ਤੁਹਾਡਾ ਹੀ ਬੰਦਾ ਦਾਸ ਹਾਂ। ਮੈਂ ਗਰੀਬ ਨਿਮਾਣਾ ਤੇਰੇ ਜਨ ਦਾਸਾਂ ਦਾ ਬੰਦਾ ਦਾਸ ਹਾਂ। ਹੇ ਮੇਰੇ ਸਾਹਿਬ ਮਾਲਕ ਪ੍ਰਭ ਪਰਮੇਸ਼ਰ ਜੀ, ਕਿਰਪਾ ਕਰਕੇ ਸਾਡੀ ਸੰਸਾਰਿਕ ਦੁੱਖਾਂ ਤੋਂ ਰੱਖਿਆ ਕਰ ਲਵੋ ਜੀ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।